ਕਿਉਂਕਿ ਲੰਬੇ ਅਰਸੇ ਤੋਂ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਆ ਜਾਂ ਭਾਈ ਬਲਵੰਤ ਸਿੰਘ ਰਾਜਵਾਨਾ ਬੈਠੇ ਆ ਉਹ ਸਰਕਾਰ ਆਪਣਾ ਵਾਅਦਾ ਪੂਰਾ ਕਰੇ ਇਹ ਅੱਜ ਮੁੱਖ ਤੌਰ ਦੇ ਉੱਤੇ ਸਾਡਾ ਡਿਸਕਸ ਹੋਇਆ ਦੂਸਰਾ ਜਿਹੜਾ ਸਭ ਤੋਂ ਇੱਕ ਦੁਖਦਾਈ ਘਟਨਾ ਪਿਛਲੇ ਦਿਨੀ ਸ਼੍ਰੀਨਗਰ ਵਿੱਚ ਵਾਪਰੀ ਸੀ ਉਹਦੀ ਵੀ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੀਕਟਿਵ ਨੇ ਉਹਨੂੰ ਸਿੱਖ ਪੰਥ ਦੀ ਇੱਕ ਮਹਾਨ ਪੀੜਾ ਵੀ ਦੱਸਿਆ ਕਿ ਸਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਗੋਡਪੁਰ ਮਨਾ ਰਹੇ ਆ ਤੇ ਆਪਾਂ ਭੰਗੜੇ ਪਾ ਰਹੇ ਆ ਤੇ ਉੱਥੇ ਗਾਣੇ ਗਾਏ ਜਾ ਰਹੇ ਆ ਉਹ ਵੀ ਜਿਹੜੇ ਪ੍ਰਬੰਧਕ ਕਰਤਾ ਉਹਨਾਂ ਦੀ ਹਾਜ਼ਰੀ ਦੇ ਵਿੱਚ ਸੋ ਇਸ ਕਰਕੇ ਕਿਉਂਕਿ ਮਸਲਾ ਹੁਣ ਜਿਹੜੀ ਕਾਲ ਤੱਕ ਸਾਹਬ ਤੇ ਚਲਿਆ ਗਿਆ ਅਸੀਂ ਆਪਣੇ ਤੌਰ ਤੇ ਵੀ ਮੰਗ ਕਰਦੇ ਹਾਂ ਕਿ ਇਹਦੇ ਉੱਤੇ ਜੋ ਕਾਰਵਾਈ ਹੋਣੀ ਚਾਹੀਦੀ ਆ ਤਾਂ ਕਿ ਕੋਈ ਗਾਂ ਹਮਾਕਦ ਨਾ ਕਰ ਸਕੇ ਇਹੋ ਜਿਹੀ ਕਿਉਂਕਿ ਏਡੀ ਵੱਡੀ ਸ਼ਤਾਬਦੀ ਹੋਵੇ ਤੇ ਸ਼ਤਾਬਦੀ ਨੂੰ ਆਪਾਂ ਇਸ ਤਰਜ ਤੇ ਰੋਲਣ ਦਾ ਯਤਨ ਕਰੀਏ ਕਿ ਸਿੱਖਾਂ ਦੇ ਜਿਹੜੇ ਆ ਉਹ ਜ਼ਖਮ ਹੁੰਦੇ ਇਸ ਗੱਲ ਦੇ ਨਾਲ ਦੇਸ਼ ਤੇ ਵਿਦੇਸ਼ ਦੇ ਵਿੱਚ ਹਰ ਇੱਕ ਨੇ ਇਸ ਗੱਲ ਨੂੰ ਬਹੁਤ ਵੱਡਾ ਪੀੜਾ ਮਹਿਸੂਸ ਕੀਤੀ ਆ ਸੋ ਇਹ ਵੀ ਅੱਜ ਦੀ ਐਗਜ਼ੈਕਟਿਵ ਦੇ ਵਿੱਚ ਸਕਾਤ ਹੋਇਆ ਕਿ ਇਹਨਾਂ ਤੇ ਤੁਰੰਤ ਸ਼੍ਰੀ ਅਕਾਲ ਤਖਤ ਸਾਹਿਬ ਜੋ ਬੰਦੀ ਕਾਰਵਾਈ ਕਰਕੇ ਇਹੋ ਜਿਹੀਆਂ ਜਿਹੜੀਆਂ ਹਰਕਤਾਂ ਉਹ ਰੋਕੀਆਂ ਜਾਣ ਤੀਸਰਾ ਜਿਹੜਾ ਸਾਡੇ ਸਾਹਿਬ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਂ ਦੇ ਉੱਤੇ ਸ਼੍ਰੀ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਚੱਲ ਰਹੀ ਆ ਉਹਦੇ ਵਿੱਚ ਬਹੁਤ ਸਾਰੀਆਂ ਸਾਂਗਤਾਂ ਜਿਹੜੀਆਂ ਉਹ ਉੱਥੇ ਆਉਂਦੀਆਂ ਉਹਨਾਂ ਦੇ ਲੰਗਰ ਦਾ ਪ੍ਰਬੰਧ ਜਿਹੜਾ ਉਹ ਛੇਦ ਗੁਰੂ ਰਾਮਦਾਸ ਲੰਗਰ ਚੋਂ ਕੀਤਾ ਜਾਊਗਾ ਤਾਂ ਕਿ ਕੋਈ ਵੀ ਉੱਥੇ ਚਾਹੇ اٹੈਂਡੈਂਟ ਆ ਚਾਹੇ ਪੇਸ਼ੈਂਟ ਆ ਉਹ ਹਸਪਤਾਲ ਗੁਰੂ ਨਾਨਕਾ ਹਸਪਤਾਲ ਸੌਰੀ ਉਹ ਉੱਥੇ ਕੋਈ ਪੋਕਾਣਾ ਰਹੇ ਉਹਨੂੰ ਸਾਰਿਆਂ ਨੂੰ ਜਿਹੜਾ ਆ ਉਹ ਲੰਗਰ ਮਹਈਆ ਕੀਤਾ ਜਾਵੇ ਉਹਦੇ ਨਾਲ ਦੀ ਨਾਲ ਸਾਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਇਹ ਸ਼ਹੀਦੀ ਦਿਵਸ ਨੂੰ ਸਮਰਪਿਤ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਦੇ ਕੇ ਚੇਅਰ ਜਿਹੜੀ ਆ ਉਹ ਸਥਾਪਿਤ ਕੀਤੀ ਜਾਊਗੀ ਜਿਹਦੀ ਬਕਾਇਦਾ ਤੌਰ ਤੇ ਅੱਜ ਮਤਾ ਤਾਂ ਪੈ ਗਿਆ ਪਰ ਕਿਉਂਕਿ ਯੂਨੀਵਰਸਿਟੀ ਦੀ ਆਪਣੀ ਸੈਨੇਟ ਹੁੰਦੀ ਆ ਉਹ ਸੈਨੇਟ ਦੇ ਵਿੱਚ ਉਸ ਯੂਨੀਵਰਸਿਟੀ ਨੂੰ ਇਹ ਹਦਾਇਤ ਕੀਤੀ ਗਈ ਆ ਉਹਨਾਂ ਨੂੰ ਇਹ ਬਣਦੀ ਕਾਰਵਾਈ ਕਰਕੇ ਤੁਰੰਤ ਇਹਨੂੰ ਵੀ ਜਿਹੜਾ ਹੋਣ ਦੇ ਵਿੱਚ ਲਿਆਉਣ ਦੂਸਰਾ ਜਿਹੜਾ ਕਰਤਾਰਪੁਰ ਦਾ ਲਾਂਗਾ ਇਹ ਕਿਉਂਕਿ ਬੜੀ ਇੱਕ ਸਾਡੀ ਤਰਾਸ ਦੀ ਬਣ ਕੇ ਕਿ ਹਰ ਇੱਕ ਜਾਣ ਨੂੰ ਉੱਥੇ ਲੋਚਦਾ ਪਰ ਉਹ ਪਛੀਦਾ ਇੰਨੇ ਕ ਮਸਲੇ ਆ ਕਿ ਆਮ ਬੰਦਾ ਹਰਕਤ ਹੀ ਨਹੀਂ ਕਰਦਾ ਪਹਿਲਾਂ ਤਾਂ ਉਹ ਜਾਂਦਾ ਸਬਧਾ ਕੇਂਦਰ ਦੇ ਵਿੱਚ ਫਿਰ ਉਹਦੇ ਕੋਲ ਪਾਸਪੋਰਟ ਹੈ ਨਹੀਂਗਾ ਤੇ ਫਿਰ ਉਹਦੇਲੇ ਕੋਲ ਜੇ ਜਾਣ ਨੂੰ ਉਥੇ ਜਮ੍ਹਾਂ ਕਰਾਉਣ ਨੂੰ 20 ਡਾਲਰ ਹੈ ਨਹੀਂ ਅਸੀਂ ਅਕਸਰ ਹਰ ਇੱਕ ਤਕਰੀਬਨ ਹਾਊਸ ਦੇ ਵਿੱਚ ਜਾਂ ਲਾਹੌਚੇ ਇਸ ਗੱਲ ਦੀ ਮੰਗ ਰੱਖਦੇ ਹਾਂ ਕਿ ਛਾਤਾਂ ਤੁਰੰਤ हटਾਈਆਂ ਜਾਣ ਆਧਾਰ ਕਾਰਡ ਨੂੰ ਮੰਨ ਲਿਆ ਜਾਵੇ ਕਿਉਂਕਿ ਸਿੱਖ ਪੰਥ ਦੇ ਬਹੁਤ ਸਾਰੇ ਸਥਾਨ ਜਿਹੜੇ ਆ ਉਹ ਵਿਦੇਸ਼ਾਂ ਦੇ ਵਿੱਚ ਉੱਥੇ ਆਪਣੇ ਪਾਕਿਸਤਾਨ ਦੇ ਵਿੱਚ ਰਹਿ ਗਏ ਆ ਤੇ ਸਿੱਖ ਦੀ ਚਾਹਨਾ ਹੁੰਦੀ ਆ ਕਿ ਮੈਂ ਧੰਨ ਗੁਰੂ ਨਾਨਕ ਦੇ ਪਾਤਸ਼ਾਹ ਜੀ ਦੇ ਉਸ ਪਵਿੱਤਰ ਸਥਾਨ ਸ੍ਰੀ ਗੁਰਤਾਰਪੁਰ ਸਾਹਿਬ ਜੀ ਦੇ ਧਰਤੀ ਤੇ ਜਾ ਕੇ ਨਤਮਤਕ ਹੋਵਾਂ ਇੱਕ ਸਾਡੇ ਪਿਛਲੇ ਦਿਨ ਹੀ ਪਿਛਲੇ ਦਿਨ ਹੀ ਨਹੀਂ ਕਹਿ ਸਕਦਾ ਪਿਛਲੇ ਸਮਿਆਂ ਦੌਰਾਨ ਹਨ ਇੱਕ ਨਿਸ਼ਚੇ ਅਕੈਡਮੀ ਜਿਹੜੀ ਆ ਪ੍ਰਸ਼ਾਸਕੀ ਸੇਵਾਵਾਂ ਅਕੈਡਮੀ ਉਹ ਸਥਾਪਿਤ ਕੀਤੀ ਗਈ ਆ ਜਿਹਦੇ ਵਿੱਚ ਚੰਡੀਗੜ੍ਹ ਵਿਖੇ ਆਈਐਸ ਤੇ ਆਈਪੀਐਸ ਦੇ ਤਿੰਨ ਜਹੇਦਾਰ ਗੁਰਚਾਨ ਸਿੰਘ ਜੀ ਟੌੜਾ ਬਹਾਦਰガル ਵਿਖੇ ਇੰਸਟੀਚਿਊਟ ਵਿਖੇ ਉਹ ਜੁਡੀਸ਼ਰੀ ਦੀ ਜਿਹੜੀ ਉਹ ਅਕੈਡਮੀ ਉੱਥੇ ਜਿਹੜੀ ਆ ਉਹ ਤਿਆਰ ਕੀਤੀ ਗਈ ਜਿਹਦੇ ਵਿੱਚ ਤਕਰੀਬਨ ਸਾਡੇ ਇੱਕ ਇੱਕ ਸਾਲ ਦੇ ਬੱਚੇ ਬੈਚ ਦੇ ਆਪਣੇ ਉਹ ਟ੍ਰੇਨਿੰਗਾਂ ਲੈ ਕੇ ਹੁਣ ਆਪਣੇ ਘਰਾਂ ਨੂੰ ਚੱਕ ਕੇ ਤਿਆਰੀ ਕਰਦੇ ਤੇ ਉਹਨਾਂ ਨੂੰ ਅਸੀਂ ਆਨਲਾਈਨ ਉਹ ਉਹਨਾਂ ਦੀਆਂ ਕਲਾਸਾਂ ਵੀ ਲੈਣੇ ਕਿਉਂਕਿ ਨਵੇਂ ਬੱਚੇ ਹੁਣ ਦਾਖਲ ਹੋ ਗਏ ਆ ਤੇ ਪੁਰਾਣਿਆਂ ਨੂੰ ਵੀ ਰਿਵਾਈਂਡ ਕਰਾਉਣ ਲਈ ਰਿਮਾਈਂਡ ਕਰਾਉਣ ਲਈ ਉਹਨਾਂ ਨੂੰ ਅਸੀਂ ਬਕਾਇਦਾ ਤੌਰ ਤੇ ਆਨਲਾਈਨ ਜਿਹੜਾ ਉਹਨਾਂ ਨਾਲ ਸੰਪਰਕ ਕਰਦੇ ਆ ਤੇ ਉਹ ਸਾਡੇ ਨਾਲ ਸੰਪਰਕ ਕਰਦੇ ਆ ਇਹ ਤੋਂ ਇਲਾਵਾ ਜਿੰਨੇ ਸਾਡੇ ਇੰਸਟੀਚਿਊਸ਼ਨ ਆ ਫਿਰਮਣੀ ਗੁਰਦਾਰਾਪੁਰ ਦੰਦ ਕਮੇਟੀ ਦੇ ਐਜੂਕੇਸ਼ਨ ਅਦਾਰੇ ਉਹਨਾਂ ਦੇ ਬੱਚੇ ਅਸੀਂ ਐਤ ਕੀ ਤੋਂ ਇੱਕ ਐਨਡੀਏ ਸਬਜੈਕਟ ਦੇ ਤੌਰ ਦੇ ਉੱਤੇ ਇੱਕ ਪ੍ਰੈਕਟੀਕਲ ਤੌਰ ਦੇ ਉੱਤੇ ਇਹ ਵੀ ਅਸੀਂ ਐਤ ਕੀ ਲਾਂਚ ਕੀਤੀ ਆ ਭਾਵੇਂ ਫਤੇਗੜ ਪਹਿਲਾਂ ਸਾਡੇ ਬਾਬਾ ਬੰਦਾ ਸਿੰਘ ਬਹਾਦਰ ਕਾਲਜ ਦੇ ਵਿੱਚ ਇਹ ਚੱਲ ਰਿਹਾ ਤੇ ਉਹਦੇ ਵਿੱਚ ਸਾਡੇ ਕੁਝ ਬੱਚੇ ਸਿਲੈਕਟ ਵੀ ਹੋਏ ਆ ਜਿਹੜੇ ਡਾਇਰੈਕਟ ਅਫਸਰ ਬਣੇ ਆ ਤੇ ਹੁਣ ਐਤਕੀ ਇਹਦੇ ਤਹਿਤ 1200 ਬੱਚਿਆਂ ਨੇ ਸਾਡੇ ਕੋਲ ਸਕਰੀਨਿੰਗ ਇਹ ਵਿਦਿਆਰਥੀਆਂ ਨੇ ਭਾਗ ਲਿਆ ਸੀ ਜਿਹਦੇ ਵਿੱਚੋਂ ਲਗਭਗ 600 ਬੱਚੇ ਜਿਹੜੇ ਆ ਉਹ ਵਿਦਿਆਰਥੀ ਚੁਣੇ ਵੀ ਗਏ ਆ ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਆਪਣੇ ਐਜੂਕੇਸ਼ਨ ਅਧਾਰਿਆਂ ਦੀ ਪ੍ਰੋਮੋਸ਼ਨ ਲਈ ਤੇ ਸਮੇਂ ਦੇ ਹਾਨੀ ਬਣ ਲਈ ਇਹ ਯੋਗ ਅਭਰਾਲੇ ਕੀਤੇ ਜਾ ਰਹੇ ਆ ਹਾਲ ਦੀ ਘੜੀ ਉਹ ਨੀਚੇ ਅਕੈਡਮੀ ਦੇ ਵਿੱਚ ਸਾਡੇ ਕੋਲ ਅਮਰਧਾਰੀ ਬੱਚੇ ਤੇ ਸਾਬਤ ਸੂਰਤੇ ਆਉਂਦੇ ਆ ਤੇ ਹੁਣ ਅਸੀਂ ਉਹਦੇ ਵਿੱਚ ਕੋਈ ਵਾਅਦਾ ਕਰਨ ਲਈ ਵੀ ਸੋਚ ਰਹੇ ਆ ਸੋ ਅੱਜ ਦੀ ਇਸ ਐਗਜੈਕਟਿਵ ਦੇ ਵਿੱਚ ਲਗਭਗ ਸਾਰੇ ਜਿਹੜੇ ਆ ਮੈਂ ਤੁਹਾਡੇ ਨਾਲ ਮੁੱਦੇ ਹਾਸਲ ਆਪਣੇ ਸਾਂਝੇ ਕੀਤੇ ਆ ਇਹ ਸਾਰੇ ਜਿਹੜੇ ਆ ਉਹ ਅੱਜ ਬੈਠ ਕੇ ਡਿਸਕਸ ਹੋਏ ਆ ਸੋ ਦੂਜਾ ਕਿਉਂਕਿ ਸਮੇਂ-ਸਮੇਂ ਤੇ ਸਾਡੇ ਕੋਲ ਮੰਗ ਵੀ ਆਉਂਦੀ ਰਹਿੰਦੀ ਆ ਤੇ ਉਹ ਪਵਿੱਤਰ ਸਥਾਨ ਸਾਡਾ ਸੱਚਖੰਡ ਸ੍ਰੀ ਹਜ਼ੂਰ ਅਫਜਲ ਨਗਰ ਅੰਡੇੜ ਉਹਨਾਂ ਵੱਲੋਂ ਮੰਗ ਆਈ ਸੀ 200 ਸਰੂਪ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹੀ ਦੇ ਉਹ ਵੀ ਉਹਨਾਂ ਨੂੰ ਅੱਜ ਦੀ ਐਡਜੈਕਟਰ ਦੇ ਵਿੱਚ ਕਿਹਾ ਕਿ ਕਿਉਂਕਿ ਅਸੀਂ ਆਪ ਪਛਾਹਵਾ ਕਿ ਸਾਡਾ ਆਪਣਾ ਸਾਰਾ ਸਿਸਟਮ ਆ ਸੋ ਮੈਂ ਦੁਆਰਾ ਤੋਂ ਫੇਰ ਜਿੱਥੇ ਅਸੀਂ ਪਹਿਲਾਂ ਵੀ ਇਹ ਸਾਰਿਆਂ ਨੂੰ ਬੇਨਤੀ ਕੀਤੀ ਆ ਕਿ ਇਹ ਸ਼ਤਾਬਦੀ ਦੇ ਵਿੱਚ ਸਾਰੇ ਸੈਕਟ ਇਕੱਠੇ ਹੋ ਕੇ ਕੋਈ ਵੀ ਸੈਕਟ ਵਾਂਝਾ ਨਾ ਰਹੇ ਇਹਨੂੰ ਮਨਾਵੇ ਤੇ ਅਸੀਂ ਆਪਣੇ ਤੌਰ ਤੇ ਵੀ ਯਤਨ ਕੀਤੇ ਹੋ ਆਰੰਭ ਕਿ ਹਾਈ ਡਿਗਨੇਟਰੀਜ਼ ਜਿਹੜੇ ਆ ਉਹਨਾਂ ਨੂੰ ਜਾ ਕੇ ਵੀ ਸੱਦੇ ਪੱਤਰ ਦੇਾਂਗੇ ਤੇ ਇੱਕ ਉਹਨਾਂ ਦਾ ਵੀ ਇਹ ਫਰਜ਼ ਬਣਦਾ ਕਿ ਇਹ ਸ਼ਤਾਬਦੀ ਦੇ ਵਿੱਚ ਆਪਣਾ ਵਣਦਾ ਵੱਡਾ ਯੋਗਦਾਨ ਪਾਉਣ। ਸੋ ਇਹ ਮੁੱਖ ਤੌਰ ਤੇ ਅੱਜ ਦੀਆਂ ਸਾਡੀਆਂ ਸਿਗੀਆਂ ਤੇ ਇੱਕ ਗੱਲ ਤੇ ਅੱਜ ਬਹੁਤ ਸਟ੍ਰੈਸ ਜਿਹੜਾ ਸਾਰਿਆਂ ਨੇ ਦਿੱਤਾ ਉਹ ਸੀ ਬੰਦੀ ਸਿੰਘਾਂ ਦੀ ਰਿਹਾਈ। ਤੇ ਮੈਂ ਸਮਝਦਾ ਇਹ ਮੌਕਾ ਵੀ ਭਾਰਤ ਸਰਕਾਰ ਲਈ ਤੇ ਪੰਜਾਬ ਦੀ ਸਰਕਾਰ ਲਈ ਪੰਜਾਬ ਦੀ ਸਰਕਾਰ ਜਿਹੜੀ ਦਿੱਲੀ ਦੇ ਵਿੱਚ ਭਾਈ ਵਾਲਾਂ ਦੀ ਪਾਰਟੀ ਜਿਹੜੀ ਆਪ ਪਾਰਟੀ ਸੀ ਉਹ ਭਾਈ ਦਵਿੰਦਰਪਾਲ ਸਿੰਘ ਭੁੱਲਰ ਜਿਹੜਾ ਲਗਭਗ ਲੰਬੇ ਆਰਸੇ ਦਾ ਬੈਠਾ ਜੇਲ੍ਹ ਦੇ ਵਿੱਚ ਉਹ ਇਹਨਾਂ ਦੇ ਬੱਸ ਸੀ ਗੱਲ ਅੱਜ ਤਾਂ ਇਹ ਚੇਤਾਵਨੀਆਂ ਮਨਾਉਣ ਦੀਆਂ ਗੱਲਾਂ ਕਰ ਰਹੇ ਆ ਤੇ ਪਹਿਲਾਂ ਇਹ ਦੱਸਣ ਪਏ ਜਿਹੜੇ ਬੰਦੀ ਸਿੰਘ ਬੈਠੇ ਇਹਨਾਂ ਨੇ ਕੀ ਕੀਤਾ ਰਾਂਚਕ ਮਾਤਰ ਵੀ ਇਹ ਵੀ ਇੱਕ ਸਿੱਖ ਮੁੱਦਾ ਆ ਬਹੁਤ ਵੱਡਾ ਕਿਉਂਕਿ ਉਹ ਨੇਜਲੇ ਨਹੀਂ ਅੰਦਰ ਗਏ ਤੇ ਉਹ ਭਾਈ ਦਵਿੰਦਰ ਮਾਲ ਸਿੰਘ ਪੁੱਲਰ ਦੀ ਫਾਈਲ ਤਿੰਨ ਵਾਰ ਸ਼੍ਰੀ ਕੇਜਰੀਵਾਲ ਸਾਹਿਬ ਨੇ ਉਹ ਰਿਜੈਕਟ ਕੀਤੀ ਪੈਂਡਿੰਗ ਕਰਤੀ ਅਖੀਰ ਜਲੇ ਅਖੀਰ ਆਈ ਤੇ ਫਿਰ ਰਿਜੈਕਟ ਕਰਕੇ ਲਾਂਬੇ ਮਾਰੀ ਸੋ ਇਥੋਂ ਇਹ ਪਮਾਨਾ ਤੁਸੀਂ ਸਾਰਾ ਸਮਝ ਸਕਦੇ ਆ ਕਿ ਹਾਥੀ ਦੇ ਦੰਦ ਖਾਣੇ ਦੇ ਔਰਤ ਖਾਣੇ ਦੇ ਔਰ ਸੋ ਮੈਂ ਅਚੇਚੇ ਤੌਰ ਤੇ ਸਾਰੇ ਮੈਂਬਰ ਸਹਿਬਾਨ ਜਿਹੜੇ ਅੱਜ ਪਹੁੰਚੇ ਉਹਨਾਂ ਦਾ ਵੀ ਧੰਨਵਾਦ ਕਰਦਾ ਤੇ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਇੱਕ ਇੱਕ ਬੇਨਤੀ ਇੱਕ ਬੇਨਤੀ ਸੁਣ ਲਿਓ ਉਹ ਰਹਿ ਗਈ ਸੀ ਉਹ ਵੀ ਅੱਜ ਡਿਸਕਸ ਹੋਈ ਆ ਉਹ ਸੀ ਕਿ ਪਿਛਲੇ ਸਾਲ ਵੀ ਇੱਕ ਸਾਡੀ ਬੇਟੀ ਹਰਿਆਣਾ ਪੇਪਰ ਦੇਣ ਗਈ ਸੀ ਐਡੀਸ਼ਨ ਸ਼ਹਿਜਾਹ ਦੇ ਉਦੋਂ ਵੀ ਉਹ ਵਿਚਾਰੀ ਬਾਂਝ ਹੀ ਰਹਿ ਗਈ ਪੇ ਕਕਾਰ ਲਾ ਕੇ ਆ ਉਹ ਗੁਰੂ ਦੀ ਸਿੱਖ ਸੀ ਉਹਨੇ ਕਿਹਾ ਮੈਂ ਨਹੀਂ ਲਾਉਣੇ ਇਹ ਕਕਾਰ ਤੇ ਮੈਂ ਸਮਝਦਾ ਕੰਸਟੀਟਿਊਸ਼ਨਲ ਤੌਰ ਤੇ ਉਹਦੇ ਰਾਈਟ ਜਿਹੜੇ ਆ ਉਹਨੂੰ ਸਿੱਧੇ ਤੌਰ ਤੇ ਏ ਉਹ ਵੇਲਣਾ ਆ ਉਹਨਾਂ ਦੀ ਉਹਨਾਂ ਹਿੰਮਤ ਆਪਣੇ ਕਨਸਟੀਟਿਊਸ਼ਨ ਰਾਈਟ ਦੀ ਉਹ ਵਿਚਾਰੀ ਰਹਿ ਕੇ ਪਿਛਲੀ ਵਾਰੀ ਅਸੀਂ ਫੇ ਸੁਪਰੀਮ ਕੋਰਟ ਨੂੰ ਮੂਵ ਹੋਏ ਸੁਪਰੀਮ ਕੋਰਟ ਦੇ ਵਿੱਚੋਂ ਡਾਇਰੈਕਸ਼ਨ ਹੋਈ ਵੀ ਤੁਸੀਂ ਆਈਦਰ ਯੂ ਕੈਨ ਫਾਈਲ ਥਿਸ ਪਟੀਸ਼ਨ ਬਿਫੋਰ ਦਾ ਆਨਰੇਬਲ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਔਰ ਔਰ ਯੂ ਕੈਨ ਮੂਵ ਟੂ ਦਾ ਜੈਪੁਰ ਹਾਈ ਕੋਰਟ ਰਾਜਸਥਾਨ ਹਾਈ ਕੋਰਟ ਸੋ ਉਹਦੇ ਲਈ ਸਾਡੇ ਯਤਨ ਹਾਲੇ ਉਹ ਵੀ ਜਾਰੀ ਆ ਪਰ ਆ ਇੱਕ ਹੁਣ ਮੈਂ ਸਮਝਦਾ ਬਹੁਤ ਵੱਡੀ ਦੁਖਦਾਈ ਆ ਦੁਖਦਾਈ ਇਸ ਕਰਕੇ ਆ ਕਿ ਜਿਹਲੇ ਤੁਸੀਂ ਪੇਪਰ ਪੜਾਉਨੇ ਆ ਉਸਲੇ ਉਹਦੇ ਵਿੱਚ ਕੋਈ ਡਾਇਰੈਕਸ਼ਨ ਨਹੀਂ ਦੇ ਦਿਓ ਫਿਰ ਤੁਸੀਂ ਫੇ ਤੁਹਾਡਾ ਸੀਰੀ ਸਾਹਿਬ ਦਾ ਸਾਈਜ਼ ਆ ਹੋਊਗਾ ਕਣੇ ਦਾ ਸਾਈਜ਼ ਆ ਇਹ ਸਾਡਾ ਤਾਂ ਰਾਈਟ ਆ ਸਾਡਾ ਧਾਰਮਿਕ ਰਾਈਟ ਆ ਸੈਕਸ਼ਨ 25 ਥੱਲੇ ਤੇ ਫਿਰ ਉਥੇ ਜਾ ਕੇ ਜਿਲੇ ਜਲਾਲਤ ਹੁੰਦੀ ਆ ਤੇ ਜੇ ਬੱਚੀ ਉਹ ਸਿਲੈਕਟ ਹੋਣ ਵਾਲੀ ਸੀ ਮੇਰਾ خیال ਉਹਨੂੰ ਫਿਰ ਸਿੱਖ ਚਿਹਰੇ ਨੂੰ ਬਾਂਜੇ ਰੱਖਣ ਲਈਏ ਜਦਨ ਕੀਤੇ ਜਾ ਰਹੇ ਆ ਕੀ ਇਹ ਕੋਝਾ ਮਜ਼ਾਕ ਨਹੀਂ ਹੋ ਰਿਹਾ ਸਿੱਖਾਂ ਦੇ ਨਾਲ ਇਹ ਮੈਂ ਸਮਝਦਾ ਸਮੁੱਚੀ ਕੌਮ ਹੈ ਇਦਾਂ ਦੀਆਂ ਗੱਲਾਂ ਸਾਡੇ ਤਾਂ ਅੱਜ ਬਦਕਿਸਮਤੀ ਆ ਕੋਈ ਹੋਰ ਟੌਪਿਕ ਹੋਵੇ ਚੱਕ ਲੈਨੇ ਆ ਜਿਹੜੀਆਂ ਵੱਡੀਆਂ ਜਥੇਬੰਦੀਆਂ ਜਿਹੜੇ ਕਹਿੰਦੇ ਅਸੀਂ ਪਹਿਰੇਦਾਰ ਆ ਕੋਈ ਨਹੀਂ ਬੋਲ ਰਿਹਾ ਇਹਨਾਂ ਕਾਮਨ ਮੁੱਦਿਆਂ ਦੇ ਉੱਤੇ ਤਾਂ ਗੱਲ ਕਰੋ ਨਾ ਬੰਦੀ ਸਿੰਘਾਂ ਦੇ ਉੱਤੇ ਕਾਮਨ ਮੁੱਦਾ ਆ ਤੇ ਜਿਹੜੇ ਦੇ ਚੱਕੇ ਚਗਾਏ ਬੋਲਣੇ ਆ ਉਹ ਫਿਰ ਪਤਾ ਵੀ ਲੱਗ ਜਾਂਦਾ ਵੀ ਕੌਣ ਕਿਹਦੇ 'ਚ ਕੌਣ ਬੋਲਦਾ ਸੋ ਇਹ ਵੀ ਅੱਜ ਜਿਹੜਾ ਆ ਸਾਡਾ ਬੈਠ ਕੇ ਡਿਸਕਸ ਹੋਇਆ ਇਹਦੇ ਲਈ ਕਿਉਂਕਿ ਕਈ ਵਾਰੀ ਮੈਨੂੰ ਵੀ ਮਹਿਸੂਸ ਹੁੰਦਾ ਵੀ ਅਸੀਂ ਪ੍ਰੈਸ ਕਾਨਫਰੰਸ ਕਰ ਜਾਂਦੇ ਆ ਬਿਆਨ ਦੇ ਦਿੰਦੇ ਨੇ ਪਰ ਫਰੂਟਫੁੱਲ ਕੋਈ ਐਕਟ ਨਹੀਂ ਨਿਕਲਦਾ ਹੁਣ ਅਸੀਂ ਇਹਦੇ ਲਈ ਯਤਨ ਕਰਾਂਗੇ ਵੀ ਇਹ ਆਪਾਂ ਲੜਾਈ ਜਿਹੜੀ ਆ ਕੇਸ ਢਾਂਗਣਾ ਲੜਨੀ ਆ ਸੋ ਇਹਦੇ ਲਈ ਵੀ ਅੱਜ ਸਾਰਾ ਬੈਠ ਕੇ ਜਿਹੜਾ ਆ ਉਹ ਡਿਸਕਸ ਹੋਇਆ ਪਹਿਲਾਂ ਤੋਂ ਤੈਅ ਆ ਕਿ ਜੇ ਗੇਮ ਵਾਈਟ ਤੇ ਜਾਣਾ ਤਾਂ ਕੀ ਸਹੀ ਉਹ ਚੇਤਾ ਸਿੰਘ ਸਾਹਿਬ ਦਾ ਉਹ ਇਹ ਪੂਰੀ ਕਲੀਅਰ ਵੀ ਕਰ ਦੇਣਾ ਚਾਹੀਦਾ ਤਾਂ ਕਿ ਇਹ ਇਹ ਸਾਰਾ ਕੁਝ ਤੈਅ ਆ 6 ਇੰਚੀ ਤੱਕ ਸਾਡੇ ਦਾ ਮੇਰੇ ਖਾ 9 ਇੰਚੀ ਤੱਕ ਆ ਸੇਰੀ ਸਾਹਿਬ ਤੁਸੀਂ ਪਹਿਨ ਕੇ ਜਾ ਸਕਦੇ ਆ ਕੜੇ ਦੀ ਕੋਈ ਮਨਾਹੀ ਨਹੀਂਗੀ ਇਹ ਅਤਿਆਦਕ ਹੈਗੀਆਂ ਪਰ ਸਮੇਂ-ਸਮੇਂ ਸਿਰ ਆ ਪਿੱਛੇ 에어ਪੋਰਟ ਅਥਾਰਟੀ ਦੇ ਵਿੱਚ ਬੱਚੇ ਮੈਂ ਆਇਆ ਉਸ ਦਿਨ ਆਪਣੇ ਬੰਗਲੌਰ ਤੋਂ ਤੇ ਉਹ ਬੱਚਾ ਮੈਨੂੰ ਮਿਲਿਆ ਉੱਥੇ ਜਿਹੜਾ EMPLOYEE ਆ ਇਹ ਮੈਂ ਸਮਝਦਾ ਇੱਕ ਪਤਾ ਨਹੀਂ ਕਿਹੜੇ ਪਾਸੇ ਨੂੰ ਆਪਾਂ ਕੌਮ ਵੀ ਕਈ ਵਾਰੀ ਮੈਂ ਵੀ ਵਿੱਚੇ ਜ਼ਿੰਮੇਵਾਰ ਹਾਂ ਕਿਉਂਕਿ ਵੱਡੀ ਜਥੇਬੰਦੀ ਜਿਹੜੀ ਸਰਮਾਰ ਜਥੇਬੰਦੀ ਉਹਦਾ ਪ੍ਰਧਾਨ ਆ ਪਰ ਇਹ ਸਮੁੱਚਾ ਕੌਮ ਦੀ ਇੱਕ ਪੀੜਾ ਆ ਕਿ ਜੇਲੇ ਤੁਸੀਂ ਸਾਰਾ ਕੁਝ ਤੈਅ ਆ ਕਨਸਟੀਟਿਊਸ਼ਨਲ ਰਾਈਟ ਆ ਫ੍ਰੀडम ਆਫ ਰਿਲੀਜੀਅਨ ਆ ਤੇ ਸਿੱਖ ਇੱਕ ਧਰਮ ਆ ਵੱਡਾ ਤੇ ਧਰਮ ਵੀ ਕਿਹੜਾ ਜਿਹੜਾ ਇਸ ਦੇਸ਼ ਨੂੰ ਹੋਂਦ ਚ ਲਿਆਉਣ ਵਾਲਾ ਜੇ ਇਹ ਧਰਮ ਨਾ ਹੁੰਦਾ ਤਾਂ ਮੇਰਾ خیال ਅੱਜ ਆ ਗੁਰੂ ਤੇਗ ਬਹਾਦਰ ਪਾਸ਼ਾ ਜੀ ਦਾ ਆਪਾਂ ਸ਼ਹੀਦੀ ਗੁਰਪੁਰ ਬਣਾ ਰਹੇ 350 ਸਾਲਾਂ ਤੇ ਸ਼ਾਇਦ ਇੱਥੇ ਮੁ슬ਮਾਨ ਹੀ ਸਾਰੇ ਹੁੰਦੇ ਅੱਜ ਤੁਸੀਂ ਤਾਂ ਕਿਵੇਂ ਤਦ ਮੰਨਦੇ ਹੋ ਤੇ ਤੁਸੀਂ ਆਵਾਜ਼ ਨਾ ਚੁੱਕਦੇ ਹੋ ਤੁਸੀਂ ਆਵਾਜ਼ ਹਮੇਸ਼ਾ ਬੁਲੰਦ ਕੀਤੀ ਹੈ ਪਰ ਸਰਕਾਰਾਂ ਤਾਂ ਦੀ ਆਵਾਜ਼ ਦਬਲ ਦਈਆਂ ਨੇ ਇੱਕ ਸੰਸਥਾ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਉਂਕਿ ਸੰਸਥਾ ਵੱਲੋਂ ਨਿਸ਼ਚੈ ਅਕੈਡਮੀ ਦੇ ਵਿੱਚ ਜਿਹੜੇ ਅਮਰਤਾਰਿਕ ਬੱਚੇ ਲੁੱਟੇ ਜਾ ਰਹੇ ਨੇ ਉਹਨਾਂ ਨੂੰ ਵੀ ਕੱਲ ਇਹਨਾਂ ਪ੍ਰੀਖਿਆ ਦੇ ਵਿੱਚ ਸ਼ਾਮਲ ਹੋਣਾ ਉਹ ਕਿੱਦਾਂ ਸ਼ਾਮਲ ਹੋਣਗੇ ਦੇਖੋ ਬੇਨਤੀ ਹੈ ਆ ਮੈਂ ਪਹਿਲਾਂ ਵੀ ਕਿਹਾ ਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਕਿਤੇ ਵੀ ਜਦੋਂ ਕੋਈ ਸਿੱਖ ਰਾਈਟਸ ਦੀ ਅਵੇਲਣਾ ਹੁੰਦੀ ਉੱਥੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ हमेशा ही ਆਪਣਾ ਜਿਹੜਾ ਯਤਨशीर ਰਹਿੰਦੀ ਆ ਤੇ ਜਿਹੜੀ ਆ ਬੱਖ-ਬੱਖ ਸਮੇਂ ਪਾਬੰਦੀਆਂ ਲਾਉਣ ਦੀ ਇਹ ਅਸੀਂ ਹੁਣ ਐਜ ਸਿਰੀਅਸਲੀ ਸੋਚਿਆ ਪਏ ਆਪਾਂ ਕਿਹੜਾ ਰਾਹ ਅਪਣਾਈਏ ਤਾਂ ਕਿ ਕਹੀ ਗਾਂ ਆਂਗਾਂ ਦੇ ਵਿੱਚ ਕੋਈ ਇਦਾਂ ਦਾ ਕਿਸੇ ਵੀ ਬੱਚੇ ਨੂੰ ਡਿਫਿਕਲਟੀ ਨਾਲ ਫੇਸ ਕਰਨੀ ਪਵੇ ਤੇ ਇਸੇ ਕਰਕੇ ਅਸੀਂ ਹੁਣ ਦੋਏ ਰਾਹ ਸਾਡੇ ਕੋਲ ਆ ਇੱਕ ਤਾਂ ਰਿਪਰੈਜੈਂਟੇਸ਼ਨ ਆ ਇੱਕ ਲੀਗਲ ਵੇ ਆ ਤੇ ਜਿਹੜਾ ਵੀ ਇਹਨਾਂ ਚੋਂ ਸਾਨੂੰ ਲੱਗੂਗਾ ਸਾਰਥਕ ਉਹਦੇ ਦੇ ਆਪਾਂ ਜਤਨ ਕਰਾ। ਸ੍ਰੀ ਹਰਿਮਾਨ ਸਾਹਿਬ ਜੀ ਵੀ ਕਹਿ ਕੇ ਇੱਕ ਵਫਦ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਤੇ ਸ਼੍ਰੋਮਣੀ ਕਮੇਟੀ ਦਾ ਗ੍ਰੈਂਪਸ ਭਾਗ ਨੂੰ ਮਿਲੇ। ਕਿ ਉਹ ਸਵੋਦੇ 'ਚ ਵਫਦ ਤੇ ਅੱਜ ਦੇ ਕੱਟਵਾ ਦੇ ਸਬੰਧ 'ਚ ਵੀ ਸੋਚਿਆ ਗਿਆ ਜੀ। ਅਸੀਂ ਅਸੀਂ ਉਹਦੇ ਲਈ ਬਕਾਇਦਾ ਤੌਰ ਦੇ ਉੱਤੇ ਪਿਛਲੇ ਸਾਲ ਵੀ ਆ ਸਾਨੂੰ ਦੱਸਿਆ ਸੀ ਪਿਛਲੇ ਸਾਲ ਵੀ ਮੂਵ ਹੋ ਜਾਵਾਂ। ਤੇ ਹੁਣ ਅਕਾਲ ਤਖਤ ਸਾਹਿਬ ਨੇ ਵੀ ਕੱਲ ਇਸ ਗੱਲ ਦਾ ਨੋਟਿਸ ਲਿਆ ਪਿਛਲੀ ਵਾਰੀ ਵੀ ਲਿਆ ਸੀ। ਪਰੇਸ਼ਾਨੀ ਇਸ ਗੱਲ ਦੀ ਖੜੀ ਆ। ਪਰੇਸ਼ਾਨੀ ਨਾ ਕਹਿ ਲਵਾਂ ਮੈਂ। ਸ਼ਾਇਦ ਕਈ ਵਾਰੀ ਕਿਸੇ ਨੂੰ ਨਾ ਅਗਨੋਰ ਕਰਨਾ ਹੋਵੇ ਤਾਂ ਬੰਦਾ ਫਿਰ ਉਹ ਆਲੇ-ਦੁਆਲੇ ਆਲੇ-ਦੁਆਲੇ ਹੁੰਦਾ ਰਹਿੰਦਾ ਪਰ ਮੈਂ ਸਰਕਾਰਾਂ ਨੂੰ ਵੀ ਕਹਿਣਾ ਚਾਹਣਾ ਅਸੀਂ ਇਸ ਮੁਲਕ ਦੇ ਪਛਿੰਦੇ ਆ ਇਸ ਮੁਲਕ ਲਈ ਅੱਜ ਵੀ ਤੇ ਕੱਲ ਵੀ ਤੇ ਪਿਛਲੇ ਸਮੇਂ ਦੇ ਵਿੱਚ ਵੀ ਬੜੀਆਂ ਘਾਲਣਾ ਸਾਰੀਆਂ ਨੇ ਘਾਲੀਆਂ ਆ ਸੋ ਐਵੇਂ ਕਿਸੇ ਵੀ ਗੱਲ ਨੂੰ ਅਗਨੋਰ ਕਰਕੇ ਆਲਟੀਮੇਟਲੀ ਫਿਰ ਕਈ ਵਾਰੀ ਬੰਦਾ ਆਪਣੇ ਆਪ ਨੂੰ ਹੋਟ ਤਰਾ ਮਹਿਸੂਸ ਕਰ ਲੈ ਪਿੰਦਾ ਵੀ ਸ਼ਾਇਦ ਬੇਗਾਨੀ ਆ ਸਾਡੇ ਲਈ ਸੋਹਿਲੇ ਅਸੀਂ ਸਾਰੇ ਜਿਹੜੇ ਆ ਉਹ ਯਤਨਸ਼ੀਲ ਕਰਾਂਗੇ ਕਾਹ ਨਾਲ ਘਟੜਾ ਦਾ ਕੋਈ ਕੀਤਾ Rajasthan ਸਰਕਾਰ ਨਾਲ ਰਾਪਰ ਦਾ ਕਾਇਮ ਜੋ ਕੋਈ ਵਿਰੋਧ ਕਰਦਾ ਉਹ ਉਹਨਾਂ ਨੂੰ ਅੱਜ ਕਿਉਂਕਿ ਕੱਲ ਐਤਵਾਰ ਸੀ ਹੁਣ ਸਾਡੇ ਬੈਠੇ ਅਧਿਕਾਰੀ ਸਾਰੇ ਉਹ ਈਮੇਲ ਕਰਕੇ ਉਹਨਾਂ ਨੂੰ ਸਾਰੀ ਤਰੰਤ ਜਿਹੜੀ ਆ ਕਿ ਕੱਲ ਦੀ ਘਟਨਾ ਕਰਨ ਦੀ ਉਹਨਾਂ ਦੇ ਨਾਲ ਜਿਹੜੀ ਆ ਉਹ ਕੰਪਲੇਨ ਦੇ ਰੂਪ ਦੇ ਵਿੱਚ ਭੇਜੀ ਜਾਊਗੀ ਲੋ ਲੋ ਉਹਦਾ ਲਈ ਜਦਨ ਸੀ ਅਸੀਂ ਦਾ ਯਤਨਸ਼ੀਲ ਆ ਦੇਖੋ ਅਸੀਂ ਦਾ ਯਤਨਸ਼ੀਲ ਆ ਸਾਰੇ ਪਰ ਮੈਨੂੰ ਇੱਕ ਨੇ ਲੱਗਦੀ ਪਈ ਸ਼ਾਇਦ ਸਿਸਟਮ ਹੀ ਸਾਰਾ ਫੇਲ ਹੋ ਗਿਆ ਕਿ ਰੋਜ਼ ਹੀ ਰੋਜ਼ ਈਮੇਲ ਆਈ ਜਾਂਦੀ ਆ ਪਰ ਸਰਕਾਰ ਪਤਾ ਨਹੀਂ ਕੀ ਕਿਹੜੇ ਪੱਖ ਤੋਂ ਪਈ ਉਹਦੇ ਬਾਰੇ ਪਤਾ ਹੀ ਕੁਝ ਨਹੀਂ ਲੱਗ ਰਿਹਾ ਕਿਉਂਕਿ ਇਹ ਤਾਂ ਸਰਕਾਰਾਂ ਦੇ ਵੱਡੇ ਪੱਧਰਾਂ ਦੇ ਕੰਮ ਆ ਉਹਨਾਂ ਨੂੰ ਵੀ ਖਾਲਸਾ ਸੋਚਣਾ ਮੈਨੂੰ ਇਹ ਮੇਲ ਆ ਰਹੀ ਹੈ ਕਿ ਬੰਦ ਹੋਈਆਂ ਨੇ ਅਜੇ ਵੀ ਮੇਲ ਆ ਰਹੀ ਹੈ ਹਾਲੇ ਵੀ ਬੇਚਾ ਰਹੀ ਹੈ ਹਾਂਜੀ ਹਾਂਜੀ ਹੋ ਰਿਹਾ ਹੈ